ਹਾਂਜੀ, ਲੈ ਕੇ ਆ ਚੁੱਕੇ ਹਾਂ ਇੱਕ ਹੋਰ ਤਾਜ਼ਾ ਵੱਡੀ ਅਪਡੇਟ ਤੇ ਦੱਸ ਦਈਏ, Sidhu moosewala ਦੇ ਬਰਥਡੇ, ਮਾਪਿਆਂ ਨੇ ਕੱਟਿਆ ਕੇਕ, ਤਿੰਨ ਗਾਣੇ ਰਿਲੀਜ਼, ਕੁਝ ਹੀ ਘੰਟਿਆਂ 'ਚ ਲੱਖਾਂ ਵਿਊਜ਼। ਹਾਂਜੀ, ਦੱਸ ਦਈਏ ਕਿ ਮਰਹੂਮ ਪੰਜਾਬੀ ਗਾਇਕ Sidhu moosewala ਦਾ ਬੁੱਧਵਾਰ ਨੂੰ ਜਨਮ ਦਿਨ ਸੀ। ਮੂਸੇਵਾਲਾ ਦੇ ਜਨਮ ਦਿਨ ਤੇ ਉਸ ਦੇ ਪਰਿਵਾਰ ਵੱਲੋਂ ਉਹਨਾਂ ਦੇ ਤਿੰਨ ਨਵੇਂ ਗੀਤ YouTube ਤੇ ਰਿਲੀਜ਼ ਕੀਤੇ ਗਏ। ਉਸ ਦੇ ਮਾਪਿਆਂ ਨੇ ਪੰਜਾਬ ਦੇ ਮਾਨਸਾ ਪਿੰਡ ਵਿੱਚ ਕੇਕ ਕੱਟ ਕੇ ਅਤੇ ਗੀਤ ਰਿਲੀਜ਼ ਕਰਕੇ ਮੂਸੇਵਾਲਾ ਦਾ ਜਨਮ ਦਿਨ ਮਨਾਇਆ ਤੇ ਮਾਪਿਆਂ ਨੇ ਕਿਹਾ ਕਿ ਆਵਾਜ਼ ਨੂੰ ਕਦੇ ਦਫਨਾਇਆ ਨਹੀਂ ਜਾ ਸਕਦਾ, ਇਹ ਹਮੇਸ਼ਾ ਜਿੰਦਾ ਰਹਿੰਦੀ ਹੈ। ਉਹਨਾਂ ਦੇ ਤਿੰਨ ਨਵੇਂ ਗੀਤ ਝੂਠ, ਟੇਕ ਨੋਟਸ ਅਤੇ ਨੀਲ ਦੇ ਸਿਰਲੇਖਾਂ ਨਾਲ ਰਿਲੀਜ਼ ਕੀਤੇ ਗਏ ਹਨ। Sidhu moosewala ਦੇ ਪਿਤਾ ਬਲਕੌਰ ਸਿੰਘ ਅਤੇ ਮਾਂ ਚਰਨ ਕੌਰ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਅਤੇ ਬਹੁਤ ਸਾਰੇ ਦੋਸਤ ਸਨ, ਜਿਨ੍ਹਾਂ ਨੂੰ ਉਹ ਆਪਣੀ ਕਾਰ ਵਿੱਚ ਬਾਹਰ ਲੈ ਗਿਆ ਸੀ। ਉਹਨਾਂ ਦਾ ਜ਼ਿਕਰ ਮੂਸੇਵਾਲਾ ਦੇ ਨਵੇਂ ਰਿਲੀਜ਼ ਹੋਏ ਗੀਤ ਵਿੱਚ ਵੀ ਕੀਤਾ ਗਿਆ ਹੈ। ਉਸ ਦੇ ਤਿੰਨੋਂ ਨਵੇਂ ਗੀਤ ਕੁਝ ਹੀ ਘੰਟਿਆਂ ਵਿੱਚ YouTube ਤੇ 2-2 ਮਿਲੀਅਨ ਲੋਕਾਂ ਨੇ ਸੁਣੇ ਹਨ ਤੇ ਤਿੰਨੋਂ ਗੀਤਾਂ ਰਿਲੀਜ਼ ਹੁੰਦੇ ਹੀ YouTube ਤੇ ਟ੍ਰੈਂਡ ਕਰ ਰਹੇ ਹਨ। ਇਹਨਾਂ ਵਿੱਚੋਂ ਟੇਕ ਨੋਟਸ ਟਾਈਟਲ ਵਾਲੇ ਗਾਣੇ ਨੇ 6 ਘੰਟਿਆਂ ਵਿੱਚ 33 ਲੱਖ ਵਿਊਜ਼ ਮਿਲ ਗਏ ਤੇ 0008 ਨੂੰ 28 ਲੱਖ ਵਿਊਜ਼ ਮਿਲ ਗਏ ਹਨ ਅਤੇ ਨੀਲ ਗਾਣੇ ਨੂੰ 26 ਲੱਖ ਵਿਊਜ਼ ਮਿਲ ਗਏ ਹਨ। ਇਸ ਬਾਰੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਆਪਣੀ ਮੌਤ ਤੋਂ ਪਹਿਲਾਂ ਪੁੱਤਰ ਆਪਣੇ ਮੇਰੇ ਅਤੇ ਆਪਣੀ ਮਾਂ ਦੇ ਜਨਮ ਦਿਨ ਤੇ ਗੀਤ ਰਿਲੀਜ਼ ਕਰਦਾ ਰਿਹਾ। ਇਸ ਐਲਬਮ ਨੂੰ ਰਿਲੀਜ਼ ਕਰਨ ਦਾ ਮਕਸਦ ਇਹ ਹੈ ਕਿ Sidhu moosewala ਵੱਲੋਂ ਸ਼ੁਰੂ ਕੀਤੀ ਗਈ ਇਹ ਲੜੀ ਰੁਕ ਨਾ ਜਾਵੇ। ਇਸ ਵੇਲੇ Sidhu moosewala ਵੱਲੋਂ ਰਿਕਾਰਡ ਕੀਤੇ ਸਾਰੇ ਗੀਤ ਹੌਲੀ-ਹੌਲੀ ਰਿਲੀਜ਼ ਕੀਤੇ ਜਾ ਰਹੇ ਹਨ। ਪਿਤਾ ਬਲਕੌਰ ਸਿੰਘ ਅਤੇ ਮਾਂ ਚਰਨ ਕੌਰ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰ ਮੂਸੇਵਾਲਾ ਦੇ ਕੇਸ ਨੂੰ ਦਬਾਉਣਾ ਚਾਹੁੰਦੀ ਹੈ ਤੇ ਉਹਨਾਂ ਨੇ ਕੇਸ ਸੰਬੰਧੀ ਸਬੂਤ ਦਿੱਤੇ ਹਨ, ਪਰ ਇਸ ਵਿੱਚ ਕੁਝ ਨਹੀਂ ਹੋ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਰਾਜਨੀਤੀ ਵਿੱਚ ਕੋਈ ਦਿਲਚਸਪੀ ਨਹੀਂ ਹੈ, ਪਰ ਰਾਜਨੀਤੀ ਵਿੱਚ ਆਉਣਾ ਜ਼ਰੂਰੀ ਹੈ ਤਾਂ ਜੋ ਉਹਨਾਂ ਦੀ ਆਵਾਜ਼ ਵੀ ਸੁਣੀ ਜਾ ਸਕੇ। ਤੇ ਦੋਸਤੋ, ਵੱਡੀ ਅਪਡੇਟ ਤੁਹਾਨੂੰ ਦੱਸ ਦਿੱਤੀ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਉਣ ਵਾਲੀਆਂ ਤਾਜ਼ੀਆਂ ਅਪਡੇਟ ਲਈ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਜੀ। ਧੰਨਵਾਦ।